ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਕਿਸਾਨ ਭਰਾਵਾਂ ਨੇ ਜਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਕਿਸਾਨ ਭਰਾਵਾਂ ਨੂੰ ਜਿਹੜਾ ਮੱਕੀ ਦੀ ਬਿਜਾਈ ਦਾ ਜਿਹੜਾ ਟਾਈਮ ਆ ਗਿਆ ਤੇ ਕਿਸਾਨ ਭਰਾਵਾਂ ਨੂੰ ਜਿਹੜਾ ਮੱਕੀ ਦਾ ਸੀਡ ਹੈ ਉਹ ਨਹੀਂ ਮਿਲ ਰਿਹਾ। ਤੇ ਜਿਹੜੀ ਟੌਪ ਤੇ ਵੈਰਾਈਟੀ ਹੈ, ਜਿਵੇਂ 1890 ਹੋ ਗਿਆ, 1899 ਹੋ ਗਿਆ, ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਕਿਸਾਨ ਭਰਾਵਾਂ ਨੇ ਪਸੰਦ ਕੀਤੀ ਹੈ ਵੈਰਾਈਟੀ ਹੈ ਤੇ ਟੌਪ ਦਾ ਇਹਨਾਂ ਦਾ ਝਾੜ ਹੈ ਤੇ ਬਹੁਤ ਵਧੀਆ ਵੈਰਾਈਟੀ ਹੈ। ਤੇ ਇਹਨਾਂ ਦੋਵਾਂ ਵੈਰਾਈਟੀਆਂ ਦਾ ਜਿਹੜਾ ਬੀਜ ਹੈ ਉਹ ਇਸ ਵਾਰ ਜਿਹੜਾ ਕਿਸਾਨ ਭਰਾਵਾਂ ਨੂੰ ਨਹੀਂ ਮਿਲ ਰਿਹਾ। ਤੇ ਇੱਕ ਗੱਲ ਹੋਰ ਵੀ ਹੈ ਵੀ ਇਹਨਾਂ ਦਾ ਜਿਹੜਾ ਬੀਜ ਹੈ ਕਈ ਕਿਸਾਨ ਭਰਾਵਾਂ ਨੂੰ ਜਿਹੜਾ ਬਲੈਕ ਦੇ ਵਿੱਚ ਮਿਲ ਰਿਹਾ ਹੈ। ਤੇ ਇਹਦੇ ਪਿੱਛੇ ਜਿਹੜਾ ਰੀਜਨ ਹੈ ਉਹ ਕੀ ਹੈ? ਬੀਜ ਦੀ ਸ਼ੋਰਟੇਜ ਹੈ ਜਾਂ ਫਿਰ ਜਾਣ ਕੇ ਕੰਪਨੀ ਵਾਲੇ ਬੀਜ ਨਹੀਂ ਦੇ ਰਹੇ ਹੈ? ਤੇ ਕਦੋਂ ਆਪਾਂ ਨੂੰ ਜਿਹੜਾ ਇਸ ਚੀਜ਼ ਦਾ ਹੱਲ ਹੋਊਗਾ ਤੇ ਬੀਜ ਆਪਾਂ ਨੂੰ ਕਿੰਨੇ ਕੁ ਦਿਨਾਂ ਤੱਕ ਜਿਹੜਾ ਮੱਕੀ ਦਾ ਬੀਜ ਮਿਲਣਾ ਸ਼ੁਰੂ ਹੋ ਜਾਊਗਾ? ਸਾਰੀ ਆਪਾਂ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਜਿਹੜੇ ਬੀਜ ਨੇ ਕਿਸਾਨਾਂ ਨੇ ਪਸੰਦ ਕੀਤੇ ਨੇ ਤੇ ਇਸ ਕਰਕੇ ਜਿਹੜੀ ਵੈਰਾਈਟੀ ਆ ਟੌਪ ਤੇ ਗਈ ਆ ਤੇ ਕੰਪਨੀਆਂ ਵਾਲਿਆਂ ਦਾ ਜਿਹੜਾ ਸੀਡ ਹੈ ਵਿਕਣਾ ਸ਼ੁਰੂ ਹੋਇਆ। ਤੇ ਕਈ ਕਿਸਾਨ ਭਰਾ ਹੁਣ ਜਿਹੜਾ ਬਲੈਕ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਬੀਜ ਦਿੱਤਾ ਜਾ ਰਿਹਾ ਏ, 35-3500 ਰੁਪਏ ਦੀ ਜਿਹੜੀ ਥੈਲੀ ਦਿੱਤੀ ਜਾ ਰਹੀ ਹੈ। ਕਿਸਾਨ ਭਰਾਵੋ, ਉਹਦੇ ਦੇ ਵਿੱਚ ਆਪਣੀ ਗਲਤੀ ਹੈ। ਜੇ ਤੁਹਾਨੂੰ ਬਲੈਕ ਦੇ ਵਿੱਚ ਚੀਜ਼ ਮਿਲ ਰਹੀ ਹੈ, ਆਪਾਂ ਨੂੰ ਉਹ ਚੀਜ਼ ਨੂੰ ਪਹਿਲ ਨਹੀਂ ਦੇਣੀ ਚਾਹੀਦੀ। ਜੇ ਆਪਾਂ ਉਹ ਚੀਜ਼ ਨੂੰ ਪਹਿਲ ਦੇਵਾਂਗੇ, ਆਪਾਂ ਸੋਚਦੇ ਆ ਵੀ ਉਹ ਬੰਦਾ 3500 ਦੀ ਥੈਲੀ ਲੈ ਆਇਆ ਵੀ ਕੋਈ ਚੱਕਰ ਨਹੀਂ, ਇਸ ਵਾਰ ਵਾਧਾ ਘਾਟਾ ਆਪਾਂ ਨੂੰ ਬੀਜ ਮਹਿੰਗਾ ਮਿਲ ਰਿਹਾ, ਆਪਾਂ ਵੀ ਜਿਹੜਾ ਬੀਜ ਲੈ ਕੇ ਮੱਕੀ ਦੀ ਬਿਜਾਈ ਕਰ ਦਈਏ। ਤੇ ਇਹਦੇ ਵਿੱਚ ਆਪਣਾ ਇੱਕ ਕਸੂਰ ਮੰਨਿਆ ਜਾਂਦਾ ਏ। ਜੇ ਆਪਾਂ ਇੱਕ ਸਾਲ ਸੋਚੀਏ ਵੀ ਆਪਾਂ ਇਹ ਜਿਹੜੇ ਬੀਜ ਹੈ ਜਦੋਂ ਇਹਨਾਂ ਦੀ ਜੋ ਛੋਟ ਆ ਰਹੀ ਹੈ, ਚਾਹੋ ਜਾਣ ਕੇ ਕੰਪਨੀ ਵਾਲੇ ਇਹਨਾਂ ਦੀ ਜਿਹੜੀ ਆਪਾਂ ਨੂੰ ਤਰਸਾ ਰਹੇ ਨੇ, ਜਾਣ ਕੇ ਇਹਨਾਂ ਦੀ ਘਾਟ ਪੈਦਾ ਕਰ ਰਹੇ ਹੈ ਵੀ ਇਹਨਾਂ ਦੀ ਜਦੋਂ ਘਾਟ ਕਿਸਾਨ ਕਿਉਂਕਿ ਮਾਰੋ ਮਾਰ ਫਿਰ ਰਹੇ ਹੈ, ਦੂਰ ਤੋਂ ਨੇੜੇ ਤੋਂ ਬੀਜ ਪਤਾ ਕਰ ਰਹੇ ਹੈ ਵੀ ਆਪਾਂ ਨੂੰ ਜਿਹੜਾ ਮੱਕੀ ਦਾ ਬੀਜ ਮਿਲ ਜਾਵੇ ਤੇ ਬਿਜਾਈ ਦਾ ਕਿਉਂਕਿ ਸਮਾਂ ਵੀ ਨੇੜੇ ਆ ਗਿਆ ਏ। ਤੇ ਇੱਕ ਕਿਸਾਨ ਭਰਾ ਜਿਹੜੇ ਜਿਨ੍ਹਾਂ ਕਿਸਾਨਾਂ ਨੇ ਕਣਕ ਵੱਢ ਕੇ ਮੱਕੀ ਦੀ ਬਿਜਾਈ ਕਰਨੀ ਹੈ, ਉਹ ਕਿਸਾਨ ਭਰਾ ਵੀ ਜਿਹੜੇ ਬੀਜ ਪਹਿਲਾਂ ਹੀ ਚੱਕੀ ਜਾ ਰਹੇ ਆ।
ਤੇ ਹੱਥ ਧੋ ਕੇ ਜਿਹੜੇ ਮੱਕੀ ਦੇ ਸੀਡ ਦੇ ਪਿੱਛੇ ਜਿਹੜੇ ਕਿਸਾਨ ਭਰਾ ਪਏ ਹੋਏ, ਜਿਨ੍ਹਾਂ ਨੂੰ ਹੁਣ ਜ਼ਰੂਰਤ ਹੈ ਉਹਨਾਂ ਦਾ ਤਾਂ ਮੰਨਿਆ ਵੀ ਮੱਕੀ ਦਾ ਜਿਹੜਾ ਸੀਡ ਹੈ ਉਹਨਾਂ ਨੂੰ ਲੋੜ ਹੈ ਤੇ ਬਿਜਾਈ ਦਾ ਸਮਾਂ ਨੇੜੇ ਆ ਰਿਹਾ, ਤੇ ਬਾਕੀ ਵੀ ਜਿਹੜੇ ਕਿਸਾਨ ਨੇ ਉਹ ਵੀ ਸਾਰੇ ਉਹ ਜਿਹੜੇ ਬੀਜ ਦੇ ਪਿੱਛੇ ਪਏ ਪਏ ਨੇ। ਤੇ ਕਿਸਾਨ ਭਰਾਵੋ, ਕੋਈ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, 10 ਕੁ ਫਰਵਰੀ ਤੱਕ ਰੁਕ ਜਾਓ। ਜਿਹੜਾ ਆਪਾਂ ਨੂੰ ਇਹ ਦੋਨੇ ਵੈਰਾਈਟੀਆਂ ਦਾ ਸੀਡ ਹੈ ਉਹ ਜ਼ਰੂਰ ਆਪਾਂ ਨੂੰ ਸਾਰੇ ਕਿਸਾਨ ਭਰਾਵਾਂ ਨੂੰ ਮਿਲੂਗਾ ਤੇ ਰੇਟ ਦੇ ਵਿੱਚ ਮਿਲੂਗਾ। ਆਪਾਂ ਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਗੀ, ਨਾ ਆਪਾਂ ਨੂੰ ਬਲੈਕ ਦੇ ਵਿੱਚ ਖਰੀਦਣ ਦੀ ਲੋੜ ਹੈ। 10 ਫਰਵਰੀ ਤੱਕ ਤੁਸੀਂ ਰੁਕ ਜਾਓ ਤੇ ਆਪਾਂ ਨੂੰ ਜਿਹੜਾ ਮੱਕੀ ਦਾ ਸੀਡ ਹੈ ਉਹ ਜ਼ਰੂਰ ਮਿਲੂਗਾ। ਇਹਦੇ ਪਿੱਛੇ ਰੀਜਨ ਕਿਸਾਨ ਭਰਾਵੋ ਆਪਾਂ ਇੱਕ ਰੀਜਨ ਨਹੀਂ ਕਹਿ ਸਕਦੇ ਵੀ ਕੰਪਨੀ ਜਾਣ ਕੇ ਨਹੀਂ ਬੀਜ ਦੇ ਰਹੀ, ਤੇ ਦੂਜੀ ਗੱਲ ਇਹ ਵੀ ਹੋ ਸਕਦੀ ਹੈ ਕਿਉਂਕਿ ਹਜੇ ਜਿਹੜਾ ਟੈਂਪਰੇਚਰ ਹੈ ਉਹ ਡਾਊਨ ਹੈ। ਆਪਾਂ ਦਿਨ ਵਾਲੇ ਟੈਂਪਰੇਚਰ ਨੂੰ ਦੇਖੀ ਜਾਂਦੇ ਆ ਵੀ ਅਪ ਹੋ ਗਿਆ, ਪਰ ਜਿਹੜਾ ਰਾਤ ਦਾ ਟੈਂਪਰੇਚਰ ਹੈ ਉਹ ਹਜੇ ਡਾਊਨ ਚੱਲ ਰਿਹਾ ਹੈ, 5-6 ਡਿਗਰੀ ਚੱਲ ਰਿਹਾ, ਜਿਹਦੇ ਕਰਕੇ ਜੇ ਹੁਣ ਕਿਸਾਨ ਭਰਾ ਜਿਹੜੇ ਬਿਜਾਈ ਮੱਕੀ ਦੀ ਕਰਦੇ ਵੀ ਹੈ ਉਹਨਾਂ ਦੀ ਟੈਂਪਰੇਚਰ ਰਾਤ ਦਾ ਜਿਹੜਾ ਲੋ ਹੋਣ ਦੇ ਕਾਰਨ ਜਿਹੜਾ ਬੀਜ ਦੀ ਜਰਮੀਨੇਸ਼ਨ ਘੱਟ ਹੋ ਸਕਦੀ ਹੈ। ਫਿਰ ਜਿਹੜਾ ਬੀਜ ਹੈ ਦੀ ਜਰਮੀਨੇਸ਼ਨ ਘੱਟ ਹੋਊਗੀ, ਫਿਰ ਆਪਾਂ ਕੰਪਨੀ ਵਾਲਿਆਂ ਦਾ ਕਸੂਰ ਕੱਢੂਗੇ ਜੀ ਤੁਹਾਡਾ ਬੀਜ ਖਰਾਬ ਹੈ, ਪੁਰਾਣਾ ਬੀਜ ਤਾਂ ਐਵੇਂ ਫਲਾਣਾ ਧਮਕਾਣਾ। ਤੇ ਉਹ ਵਜ੍ਹਾ ਵੀ ਹੋ ਸਕਦੀ ਹੈ ਵੀ ਕੰਪਨੀ ਵਾਲੇ ਹਜੇ ਬੀਜ ਦੀ ਸਪਲਾਈ ਇਸ ਕਰਕੇ ਘੱਟ ਦੇ ਰਹੇ ਆ ਕਿਉਂਕਿ ਬਾਅਦ ਦੇ ਵਿੱਚ ਕੰਪਨੀ ਵਾਲਿਆਂ ਦਾ ਹੀ ਨਾਮ ਲੱਗਣਾ। ਇਸ ਕਰਕੇ 10 ਫਰਵਰੀ ਤੱਕ ਤੁਸੀਂ ਰੁਕ ਜਾਓ। ਜਿਹੜਾ ਆਪਾਂ ਨੂੰ ਇਹ ਦੋਵੇਂ ਬੀਜ ਹੈ ਜਿਵੇਂ 1899 ਹੋ ਗਿਆ, 1890 ਹੋ ਗਿਆ, ਜ਼ਰੂਰ ਸਾਰੇ ਕਿਸਾਨਾਂ ਨੂੰ ਮਿਲੂਗਾ। ਆਪਾਂ ਨੂੰ ਕੋਈ ਟੈਨਸ਼ਨ ਲੈਣੇ ਦੀ ਲੋੜ ਨਹੀਂ, ਕੋਈ ਬਲੈਕ ਦੇ ਵਿੱਚ ਖਰੀਦਣ ਦੀ ਲੋੜ ਨਹੀਂ। 10 ਫਰਵਰੀ ਤੋਂ ਬਾਅਦ ਸਾਰੇ ਕਿਸਾਨਾਂ ਨੂੰ ਜਿਹੜਾ ਬੀਜ ਹੈ ਮਿਲੂਗਾ। ਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਵੀ ਆਪਣੀ ਵੀਡੀਓ ਤੇ ਜਿਹੜੀ ਜਾਣਕਾਰੀ ਆਪਾਂ ਦਿੱਤੀ ਹੈ ਪਹੁੰਚ ਸਕੇ। ਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਕਰਦੇ ਜੀ। ਸਤਿ ਸ਼੍ਰੀ ਅਕਾਲ ਜੀ।